ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਵੱਲੋਂ ਜੋ ਅ, ਜਿਹੜਾ ਅ, ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਦੀ ਜਿਹੜੀ ਅ, ਕ- ਚਲਾਈ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਸੈਂਸੇਸ਼ਨਲ ਬੈਂਕ ਡਕੈਤੀ ਜੋ ਕਿ ਰਿਹਾਨਾ ਜੱਟਾ ਥਾਣਾ ਰਾਵਲਪਿੰਡੀ ਦੇ ਵਿੱਚ ਤੀਹ ਪੰਜ ਦੋ ਹਜ਼ਾਰ ਪੱਚੀ ਨੂੰ ਹੋਈ ਸੀ, ਉਹਨੂੰ ਅਸੀਂ ਟਰੇਸ ਕਰ ਲਿਆ ਹੈਗਾ ਹੈ ਤੇ ਇੱਕ ਦੋਸ਼ੀ ਨੂੰ ਅਸੀਂ ਅਰੈਸਟ ਵੀ ਕਰ ਲਿਆ। ਤੀਹ ਪੰਜ ਦੋ ਹਜ਼ਾਰ ਪੱਚੀ ਨੂੰ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਤਕਰੀਬਨ ਸਵਾ ਤਿੰਨ ਵਜੇ ਤਿੰਨ ਆਰਮਡ ਰੋਬਰਸ ਬੈਂਕ ਦੇ ਵਿੱਚ ਵੜੇ ਹੈ ਤੇ ਪਿਸਤੌਲ ਦੀ ਨੋਕ ਤੇ ਉਹਨਾਂ ਨੇ ਤਕਰੀਬਨ ਅਠੱਤੀ ਲੱਖ ਰੁਪਏ ਦੀ ਡਕੈਤੀ ਮਾਰੀ ਹੈ। ਡਕੈਤੀ ਮਾਰਨ ਉਪਰੰਤ ਉਹ ਇੱਕ ਚਿੱਟੀ ਵਰਨਾ ਗੱਡੀ ਦੇ ਵਿੱਚ ਫਰਾਰ ਹੋ ਗਏ ਹਨ। ਇਨਫੋਰਮੇਸ਼ਨ ਮਿਲਦੇ ਹੀ ਜਿਹੜੀ ਅ, ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਐਸਪੀ ਡੀ ਸਾਹਿਬ, ਐਸਪੀ ਫਗਵਾੜਾ ਸਾਹਿਬ, D S P Phagwara, D S P D, incharge C I A Kapurthala ਤੇ ਐਸਐਚਓ ਰਾਵਲਪਿੰਡੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਮੌਕੇ ਦਾ ਜਾਇਜ਼ਾ ਲਿਆ ਗਿਆ। ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਅਸੀਂ ਤਕਰੀਬਨ ਡੇਢ ਸੌ ਕਿਲੋਮੀਟਰ ਤੱਕ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਉਹਨਾਂ ਦਾ ਪਿੱਛਾ ਕੀਤਾ ਹੈ। ਦੋਸ਼ੀਆਂ ਨੇ ਇਵੇਡ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਫਿਰ ਵੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਸੀਂ ਇੱਕ ਜਿਹੜਾ ਮੁੱਖ ਦੋਸ਼ੀ ਗੁਰਵਿੰਦਰ ਸਿੰਘ ਵਾਸੀ ਕਾਲਵਾ ਥਾਣਾ ਕਰਤਾਰਪੁਰ, ਉਹਨੂੰ ਅਸੀਂ ਨੈਰੋ ਡਾਊਨ ਕੀਤਾ। ਸੱਤ ਛੇ ਦੋ ਹਜ਼ਾਰ ਪੱਚੀ ਨੂੰ ਅਸੀਂ ਸਵੇਰੇ ਰੇਡ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਹੈ। ਅਰੈਸਟ ਉਪਰੰਤ ਸਰਚ ਦੌਰਾਨ ਉਹਦੇ ਕੋਲੋਂ ਤੇਰਾਂ ਲੱਖ ਦਸ ਹਜ਼ਾਰ ਰੁਪਏ ਜਿਹੜਾ ਬੈਂਕ ਤੋਂ ਉਹਨੇ ਡਕੈਤੀ ਦੌਰਾਨ ਉਹਨੇ ਅ, ਜਿਹੜਾ ਰੌਬ ਕੀਤਾ ਸੀ ਅਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੱਤ ਪੁਆਇੰਟ ਛੇ ਪੰਜ ਐਮ ਐਮ ਦਾ ਜਿਹੜਾ ਦੇਸੀ ਪਿਸਤੌਲ, ਉਹ ਵੀ ਇਹਦੇ ਕੋਲ ਰਿਕਵਰ ਹੋਇਆ ਹੈ। ਮੁੱਢਲੀ ਪੁੱਛਗਿੱਛ ਜਿਹੜੇ ਇਹਦੇ ਦੋ ਹੋਰ ਸਾਥੀ ਹੈ, ਉਹਨਾਂ ਦਾ ਨਾਂ ਵੀ ਉਜਾਗਰ ਹੋਇਆ ਹੈ। ਉਹਨਾਂ ਨੂੰ ਫੜਨ ਲਈ ਵੀ ਵੱਖ-ਵੱਖ ਟੀਮਾਂ ਕਪੂਰਥਲਾ ਪੁਲਿਸ ਵੱਲੋਂ ਕੰਮ ਕਰ ਰਹੀ ਹੈ। ਸਾਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੇ ਬਾਕੀ ਦੋ ਦੋਸ਼ੀ ਅਸੀਂ ਛੇਤੀ ਛੇਤੀ ਫੜ ਲਾਂਗੇ।
ਸਰ, ਅ, ਜਦੋਂ ਤੁਸੀਂ ਇਹਨਾਂ ਨੂੰ ਅ, ਫੜਨ ਦੀ ਕੋਸ਼ਿਸ਼ ਕੀਤੀ ਹੈ, ਕਿਹੜੀ ਕਿਹੜੀ ਹਰਡਲਸ ਕ੍ਰੀਏਟ ਕੀਤੀ ਹੈ ਇਹਨਾਂ ਨੇ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਮਿਸਲੀਡ ਕਰਨ ਵਾਸਤੇ?
ਨੇ ਬਿਲਕੁਲ, ਅ, ਜਿਹੜਾ ਦੋਸ਼ੀ ਹੈਗੇ ਆ, ਉਹਨਾਂ ਨੂੰ ਪੁਲਿਸ ਨੂੰ ਗੁੰਮਰਾਹ ਕਰਨ ਲਈ ਵੱਖ-ਵੱਖ ਪੈਂਤਰੇ ਉਹਨਾਂ ਨੇ ਵਰਤੇ ਹੈਗੇ ਆ। ਅ, ਉਹਨਾਂ ਨੇ ਮੋਬਾਈਲ ਫੋਨ ਵੱਖ-ਵੱਖ ਲੋਕੇਸ਼ਨਾਂ ਤੇ ਸਿੱਟਤੇ ਸੀਗੇ। ਅ, ਉਹਨਾਂ ਨੇ ਸੜਕਾਂ ਉਹ ਲੈਣ ਦੀ ਕੋਸ਼ਿਸ਼ ਕੀਤੀਆਂ ਜਿੱਥੇ ਸੀਸੀਟੀਵੀ ਕਵਰੇਜ ਪ੍ਰੋਪਰ ਨਹੀਂ ਹੈਗੀ ਤੇ ਅੱਛਾ ਉਹਨਾਂ ਨੇ ਹੋਰ ਵੀ ਥਾਂ ਥਾਂ 'ਤੇ ਇਹਨਾਂ ਨੇ ਯੂਟਰਨਸ ਲਏ ਹੈ ਤੇ ਸਾਡੀ ਇਨਵੈਸਟੀਗੇਸ਼ਨ 'ਚ ਇਹਨਾਂ ਨੇ ਜਿਹੜੀ ਹਰਡਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਸੀਂ ਰਿਕਾਰਡ ਟਾਈਮ 'ਚ ਜਿਹੜਾ ਕੇਸ ਕਰੈਕ ਕੀਤਾ।
ਇਹਨਾਂ ਦੇ ਪ੍ਰੋਫਾਈਲ ਜਿਹੜੇ ਅਰੈਸਟ ਹੋਏ ਨੇ ਔਰ ਜਿਹੜੇ ਬਾਕੀ ਨੇ ਉਹਨਾਂ ਦੇ?
ਆ ਜਿਹੜਾ ਅਰੈਸਟ ਹੋਇਆ ਗੁਰਮਿੰਦਰ ਸਿੰਘ, ਇੱਕ ਪ੍ਰਾਈਵੇਟ ਫਰਮ 'ਚ ਜਿਹੜਾ ਕੰਮ ਕਰਦੇ ਹੈਗੇ ਆ, ਬਾਰ੍ਹਵੀਂ ਪਾਸ ਹੈਗੇ ਆ ਤੇ ਇਹਨਾਂ ਦੀ ਜਿਹੜੀ ਇਹ ਪਹਿਲੀ ਵਾਰਦਾਤ ਹੈਗੀ ਹੈ। ਇਹਨਾਂ ਤੇ ਜਿਹੜੇ ਵਾਰਦਾਤ ਦੇ ਵਿੱਚ ਨਾਲ ਸੀਗੇ, ਉਹਨਾਂ ਦੇ ਉੱਤੇ ਮਲਟੀਪਲ ਐਫ ਆਈ ਆਰਸ ਪਹਿਲਾਂ ਹੀ ਹੈਗੀਆਂ। ਪਹਿਲਾਂ ਉਹਨਾਂ ਤੇ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ ਤੇ ਮਾਸਟਰਮਾਈਂਡ ਵੀ ਉਹੀ ਸੀਗੇ ਤੇ ਵਰਨਾ ਗੱਡੀ ਜਿਹੜੀ ਵਾਰਦਾਤ 'ਚ ਵਰਤੀ ਗਈ ਸੀ, ਉਹ ਵੀ ਉਹਨਾਂ ਦੀ ਸੀਗੀ। ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ।
ਇਹ ਬੈਂਕ ਦੀ ਸਰ, ਬੈਂਕ ਦੀ ਰੋਬਰੀ ਦੀ ਯੋਜਨਾ ਕਿਸ ਤਰ੍ਹਾਂ ਇਹਨਾਂ ਨੇ ਬਣਾਈ ਹੈ, ਕਿਸ ਤਰ੍ਹਾਂ ਇਹਨਾਂ ਨੇ ਸਾਰੀ ਇਸ ਇਹ ਇਲਜ਼ਾਮ ਇਹਨੂੰ ਵਾਰਦਾਤ ਨੂੰ ਅੰਜਾਮ ਦਿੱਤਾ?
ਆਖਰੀ ਸਵਾਲ ਹੈ ਸਰ ਕਿ
ਅਬ ਬੇਸਿਕ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ ਪਹਿਲਾਂ ਹੀ ਸੀਗਾ ਤੇ ਜਿਹੜੀ ਰੈਗਸ ਟੂ ਰਿਚਸ ਸਟੋਰੀ ਹੁੰਦੀ ਹੈ ਕਿ ਸਾਨੂੰ ਇੱਕ ਵਾਰਦਾਤ ਦੇ ਵਿੱਚ ਸਾਨੂੰ ਚੰਗੇ ਪੈਸੇ ਬਣ ਜਾਣ, ਇਹੀ ਇਹਨਾਂ ਦੀ ਮੋਟੀਵੇਸ਼ਨ ਸੀ। ਤਾਂ ਇਸ ਤੇ ਇਸ ਤਹਿਤ ਹੀ ਇਹਨਾਂ ਨੇ ਜਿਹੜਾ ਪਲਾਨ ਜਿਹੜਾ ਰਚਿਆ ਹੈਗਾ, ਬੈਂਕ ਦੀ ਇਹਨਾਂ ਨੇ ਪਹਿਲਾਂ ਹੀ ਜਿਹੜੀ ਰੈਕੀ ਕੀਤੀ ਹੋਈ ਸੀ ਤੇ ਅ, ਜਿਹੜੇ ਮਾਸਟਰਮਾਈਂਡ ਨੇ ਪ੍ਰੋਪਰ ਪਲੈਨਿੰਗ ਕਰਕੇ ਹੀ ਗੁਰਮਿੰਦਰ ਸਿੰਘ ਨੂੰ ਆਪਣੇ ਨਾਲ ਲੈ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹਦੇ ਵਿੱਚ ਇਹ ਸਵਾਲ ਹੈ ਕਿ ਕੀ ਇਹਨਾਂ ਨੇ ਜਿਹੜੀ ਰੋਬਰੀ ਦੀ ਮਨੀ ਸੀ।
ਇਹ ਪੈਸੇ ਖਰਚੇ ਵੀ ਆ ਇਹਨਾਂ ਨੇ ਕੁਛ ਇਹ 'ਚੋਂ ਪੈਸੇ ਖਰਚੇ ਵੀ ਆ ਕਿ ਕਿ ਤੇਰਾਂ ਲੱਖ ਦਸ ਹਜ਼ਾਰ ਹੀ ਸੀਗੇ ਜਾਂ ਜ਼ਿਆਦਾ ਸੀ?
ਜਿਹੜਾ ਅ, ਇੱਕ ਦੋਸ਼ੀ ਹੈਗਾ, ਉਹਦਾ ਸ਼ੇਅਰ ਅਸੀਂ ਰਿਕਵਰ ਕਰ ਲਿਆ, ਬਾਕੀ ਦੋ ਦੋਸ਼ੀ ਹਜੇ ਪੈਂਡਿੰਗ ਹੈ। ਉਹਨਾਂ ਤੋਂ ਵੀ ਅਸੀਂ ਜਿਹੜੀ ਅ, ਜੋ ਬਣਦੀ ਰਿਕਵਰੀ ਅਸੀਂ ਕਰਾਂਗੇ।
ਇਹ ਪੂਰੀ ਰਕਮ ਹੈ ਯਾਨੀ ਇਹ ਪੂਰੀ ਰਕਮ ਹੈ ਜਿੰਨੇ ਲੁੱਟ ਇਹਨਾਂ ਦੇ ਜਿਹੜਾ ਡਿਵਾਈਡ ਕੀਤਾ ਇਹਨੇ ਪੂਰੀ ਰਕਮ ਹੈ।
ਹਜੇ ਇਹ ਗੱਲ ਕਹੀ ਨਹੀਂ ਜਾ ਸਕਦੀ ਕਿਉਂਕਿ ਬਾਕੀ ਰਿਕਮ ਅ, ਹਜੇ ਰਿਕਵਰ ਨਹੀਂ ਹੋਈ ਹੈ।
ਸਰ, ਬੈਂਕ ਰੋਬਰੀ ਲਈ ਇਹ ਬੈਂਕ ਦੇ ਅੰਦਰ ਵੀ ਬੰਦੇ ਮੁਲਾਜ਼ਮ ਵੀ ਇਹਨਾਂ ਜੁੜੇ ਹੋ ਸਕਦੇ ਹੈ ਜੀ?
ਬਿਲਕੁਲ, ਇਹ ਪੜਤਾਲ ਦੌਰਾਨ ਅਸੀਂ ਇਹਨੂੰ ਵੀ ਵਾਚਾਂਗੇ।
ਸਰ, ਇਹ ਪਤਾ ਲੱਗਾ ਕਿ ਕਿਉਂ ਅ, ਡਾਕਾ ਮਾਰਿਆ ਇਹਨਾਂ ਨੇ, ਜਾਂ ਤੇ ਅਯਾਸ਼ੀ ਕਰਨ ਲਈ ਜਾਂ ਕੋਈ ਨਸ਼ੇ ਦੇ ਆਦੀ ਸੀ?
ਅੰਡਰ ਇਨਵੈਸਟੀਗੇਸ਼ਨ।
ਬਰਾਮਦੀ ਕੀ ਕੀ ਹੋਈ ਆ?
ਬਰਾਮਦਗੀ ਦੱਸਤੀ, ਇੱਕ ਪਿਸਤੌਲ ਇੱਕ ਪਿਸਤੌਲ ਤੇ ਇੱਕ ਕੈਸ਼। ਹੋਰ ਕੋਈ?